NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਬੀਤੇ ਕੱਲ ਸਾਦਿਕ ਨੇੜੇ ਪਿੰਡ ਬਿੱਲੇ ਵਾਲਾ ਵਿਖੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦਾ ਲਗਾਤਾਰ ਵਿਰੋਧ ਹੋਇਆ ਤੇ ਉਸ ਤੋਂ ਬਾਅਦ ਕਿਰਤੀ ਕਿਸਾਨ ਯੂਨੀਅਨ ਦੇ ਤਿੰਨ ਆਗੂਆਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਹੋਰ ਲਗਾਤਾਰ ਛਾਪੇਮਾਰੀਆਂ ਜਾਰੀ ਹਨ। ਇਸ ਦੇ ਵਿਰੋਧ ਵਿੱਚ ਅੱਜ ਥਾਣਾ ਸਾਦਿਕ ਦੇ ਗੇਟ ਅੱਗੇ ਜਿਹੜਾ ਧਰਨਾ ਲਗਾਇਆ ਜਾ ਰਿਹਾ। ਗੱਲਬਾਤ ਕਰਦੇ ਆ ਯੂਨੀਅਨ ਦੇ ਆਗੂ ਗੁਰਜੀਤ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਬਾਈ ਗੁਰਜੀਤ ਜੀ, ਕੀ ਕਿਵੇਂ ਦੇਖਦੇ ਹੋ ਜਿਹੜੇ ਕੱਲ ਬੀਜੇਪੀ ਦਾ ਵਿਰੋਧ ਕੀਤਾ ਗਿਆ ਤੁਹਾਡੇ ਜਥੇਬੰਦੀਆਂ ਵੱਲੋਂ, ਆਗੂ ਤੁਹਾਡੇ ਗ੍ਰਿਫਤਾਰ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਸਾਦਿਕ ਥਾਣੇ ਮੂਹਰੇ ਧਰਨਾ ਰੱਖਿਆ ਗਿਆ ਸੀਗਾ, ਉਹ ਤੁਹਾਡੇ ਸਾਹਮਣੇ ਲੱਗਿਆ। ਪੁਲਿਸ ਕੱਲ੍ਹ ਤੋਂ ਕੋਸ਼ਿਸ਼ ਕਰ ਰਹੀ ਆ ਵੀ ਇਹ ਜਿਹੜਾ ਸਾਥੀ ਨੌ ਨਿਹਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ, ਉਹਦੇ ਸੰਬੰਧ ਵਿੱਚ ਧਰਨਾ ਰੱਖਿਆ ਸੀਗਾ, ਜਿਸ ਦੇ ਕਾਰਨ ਅੱਜ ਸਵੇਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜੀ ਦੀ ਸਾਢੇ ਪੰਜ ਵਜੇ ਗ੍ਰਿਫਤਾਰ ਕੀਤੀ, ਇਹਨਾਂ ਅਰੈਸਟ ਪਾਈ ਹੈ। ਦੂਜੇ ਨੰਬਰ ਤੇ ਉਹ ਤੋਂ ਘੰਟਾ ਬਾਅਦ ਬਲਾਕ ਪ੍ਰਧਾਨ ਗੁਰਮੀਤ ਸੰਘਰਾ ਹੋਰ ਨੂੰ ਅਰੈਸਟ ਕੀਤਾ ਤੇ ਔਰ ਸਾਡੇ ਸਾਰੇ ਘਰਾਂ ਦੇ ਪੁਲਿਸ ਛਾਪੇਮਾਰੀ ਕਰ ਰਹੀ ਹੈ, ਕਿਉਂਕਿ ਇੱਥੇ ਧਰਨਾ ਨਾ ਲੱਗੇ, ਇਕੱਠ ਨਾ ਹੋਵੇ। ਇਹਨਾਂ ਦੇ ਪਿੰਡਾਂ 'ਚ ਇੰਨਾ ਮਾਹੌਲ ਬਣਾਇਆ ਗਿਆ ਕਿ ਲੋਕ ਸਹਿਮ ਜਾਣ, ਪਰ ਇਹਨਾਂ ਸਹਿਮ ਦੇ ਬਾਵਜੂਦ ਵੀ ਵੇਖ ਲਓ ਤੁਹਾਡੇ ਸਾਹਮਣੇ ਧਰਨਾ ਲਾਇਆ ਪਿਆ ਤੇ ਲੱਗਾ ਰਹੂਗਾ ਜਿੰਨਾ ਚਿਰ ਸਾਡੇ ਸਾਥੀ ਬਾਹਰ ਨਹੀਂ ਆਉਂਦੇ। ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ, ਨਹੀਂ ਸਾਨੂੰ ਮਜਬੂਰ ਤਿੱਖਾ ਸੰਘਰਸ਼ ਕਰਨਾ ਪਊਗਾ, ਕਿਉਂਕਿ ਅਸੀਂ ਵਿਰੋਧ ਤਾਂ ਮੋਦੀ ਸਰਕਾਰ ਦਾ ਕਰਦੇ ਹਾਂ। ਇਹ ਪੰਜਾਬ ਸਰਕਾਰ ਭਗਵੰਤ ਮਾਨ ਕਿਸਾਨਾਂ ਦਾ ਪੁੱਤ ਦਾ ਹੀ, ਮੈਂ ਕਿਸਾਨਾਂ ਦਾ ਪੁੱਤ ਹਾਂ, ਪਰ ਇਹ ਤਾਂ ਉਹਨਾਂ ਦੀ ਬੀ ਟੀਮ ਨਿਕਲਿਆ। ਇਹਦਾ ਉਹਨਾਂ ਦਾ ਵਿਰੋਧ ਕਰਦੇ ਆ, ਚੱਕਦਾ ਬੰਦੇ ਇਹ ਆ, ਇਸ ਲਈ ਇਹਦਾ ਸਖਤ ਵਿਰੋਧ ਕਰਾਂਗੇ ਅਸੀਂ, ਜਲਦ ਤੋਂ ਜਲਦ ਸਾਡੇ ਬੰਦੇ ਰਿਹਾ ਕੀਤੇ ਜਾਣ।
ਕਿਹੜੇ ਕਿਹੜੇ ਆਗੂ ਆ ਜਿਹੜੇ ਗ੍ਰਿਫਤਾਰ ਹੋਏ ਆ ਜੀ?
ਨੌਜਵਾਨ ਭਾਰਤ ਸਭਾ ਤੋਂ ਨੌ ਨਿਹਾਲ ਸਿੰਘ ਜੀ ਹੈ ਜੀ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਸੂਬਾ ਜੀ, ਤੇ ਬਲਾਕ ਪ੍ਰਧਾਨ ਗੁਰਮੀਤ ਸਿੰਘ ਸੰਗਰਾ ਹੋਰ ਹੈ ਜੀ।
ਇਹ ਤਿੰਨ ਆਗੂ ਗ੍ਰਿਫਤਾਰ ਹੋਏ ਆ?
ਹਾਂਜੀ।
Thank you.
ਪਿਆ ਸੀ ਉਹਨਾਂ ਬਰਾਬਰੀ ਨੂੰ ਅਸੀਂ ਹੋਰ ਪੂਰਾ ਕਰਨ ਦੇ ਲਈ ਅਸੀਂ ਇਹ ਰੋਜ਼ ਸੰਘਰਸ਼ਾਂ ਦੇ ਵਿੱਚ ਰਹਿੰਦੇ ਆ, ਤੇ ਇਹ ਜਿਹੜਾ ਲੁਟੇਰਾ ਨਿਜ਼ਾਮ ਹੈਗਾ, ਇਹ ਉਹਦੀ ਰਾਖੀ ਦੇ ਲਈ ਖੜਦਾ ਹੈਗਾ। ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਵੀ ਵੱਡੇ ਵੱਡੇ ਦਾਅਵੇ ਕਰਕੇ ਸੱਤਾ ਦੇ ਵਿੱਚ ਆਈ ਸੀ ਕਿ ਜਦੋਂ ਸਾਡੇ ਲੋਕ ਸਾਡੀ ਸਰਕਾਰ ਬਣਾਓਗੇ, ਲੋਕਾਂ ਨੂੰ ਧਰਨੇ ਨਹੀਂ ਲਾਉਣੇ ਪੈਣਗੇ। ਇਹ ਦੂਜੇ।